ਸਤਿ ਸ਼੍ਰੀ ਅਕਾਲ ਜੀ, ਮਿਲਦੇ ਆ ਜੀ ਨਵੇਂ ਬਲੌਗ 'ਚ, ਤੁਹਾਡੀ ਕਚਹਿਰੀ 'ਚ ਹਾਜ਼ਰ ਹੋਏ ਆ ਜੀ। ਵੀਡੀਓ ਵੱਧ ਤੋਂ ਵੱਧ ਲਾਇਕ, ਸਬਸਕ੍ਰਾਈਬ, ਸ਼ੇਅਰ ਕਰਨਾ ਜੀ। ਉਹ ਦੇਖੋ ਜੀ, ਕਰਨਾ ਮੁੰਡਾ ਕੱਦੂ ਕਰਨ ਲੱਗਿਆ ਹੋਇਆ। ਦੇਖੋ ਟਰੈਕਟਰ ਕਿੰਨਾ ਲੋਡ ਰਿਹਾ, ਤਵੀਆਂ ਨੇ ਕੱਦੂ ਵਾਲੀਆਂ। ਉਹ ਦੇਖੋ, ਇਹਨੇ ਮੱਕੀ ਦੇ ਜਿਹੜੇ ਟਾਂਡੇ ਨੇ, ਆ ਦੇਖੋ, ਇਹ ਟਾਂਡੇ ਵਿੱਚੇ ਵਾਹਤੇ ਇਹਨੇ। ਉਹ ਵਿੱਚ ਵਾਹੁਣ ਨਾਲ ਇਹਦੇ ਰਿਓ ਵੀ ਬਣ ਜੂਗਾ ਤੇ ਪ੍ਰਦੂਸ਼ਣ ਵੀ ਨਹੀਂ ਹੋਊਗਾ। ਅੱਗ ਲਾਉਣ ਨਾਲ ਪ੍ਰਦੂਸ਼ਣ ਹੋ ਜਾਂਦਾ। ਉਹ ਦੇਖੋ ਕਿੰਨਾ ਲੋਡ ਲੈਂਦਾ ਟਰੈਕਟਰ, ਕਿੰਨਾ ਤੇਲ ਖਾਂਦਾ ਹੋਊਗਾ ਇਹ। ਬੈੜੀਆਂ ਪਾਈਆਂ ਹੋਈਆਂ ਨੇ, ਫਿਰ ਵੀ ਟਰੈਕਟਰ ਲੋਡ ਲੈ ਰਿਹਾ। ਉਹ ਦੇਖੋ, ਉਹ ਦੇਖੋ, ਟਰੈਕਟਰ ਲੋਡ ਲੈ ਰਿਹਾ ਫਿਰ ਵੀ। ਉਹ ਦੇਖੋ, ਉਹ ਦੇਖੋ ਧਿਆਨ ਨਾਲ, ਬੈੜ ਪਾਏ ਹੋਏ ਨੇ ਨਾਲੇ ਬੈੜ, ਫਿਰ ਵੀ ਲੋਡ ਲੈਂਦਾ। ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਹ ਦੇਖੋ ਕਿੰਨਾ ਲੋਡ ਲੈਂਦਾ ਟਰੈਕਟਰ। ਉੱਠਦਾ ਦੇਖੋ ਕਿੰਨਾ ਉੱਪਰ ਉੱਠ ਖੜਦਾ ਟਰੈਕਟਰ। ਉਹ ਦੇਖੋ, ਉਹ ਦੇਖੋ, ਇਹ 3630 ਨਿਊ ਹਾਲੈਂਡ ਫੋਰਡ ਆ ਨਾਲੇ 3630। ਦੇਖੋ ਕਿੰਨਾ ਉੱਠਦਾ। ਉਹ ਦੇਖੋ, ਇਹ ਕਹਿੰਦੇ ਆ ਜ਼ਿਮੀਂਦਾਰ ਦੇਖੋ ਰਾਤਾਂ ਨੂੰ ਵੀ ਕੱਦੂ ਕਰਦਾ। ਇਹਨੂੰ ਪਤਾ ਵੀ ਜੇ ਮੈਂ ਟਾਈਮ ਨਾਲ ਲੱਗ ਜੂਗੀ, ਮੇਰਾ ਰਕਬਾ ਜ਼ਿਆਦਾ ਹੈ ਝੋਨੇ ਦਾ, ਜੇ ਮੈਂ ਥੋੜ੍ਹਾ ਜਿਹਾ ਹਿੰਮਤ ਕਰੂੰਗਾ ਤਾਂ ਮੇਰਾ ਰਕਬਾ ਪੂਰਾ ਹੋਊਗਾ। ਇਹਦੇ ਝੋਨਾ ਕਾਫੀ ਹੁੰਦਾ ਜੀ, ਕਣਕ ਵੀ ਕਾਫੀ ਹੁੰਦੀ ਆ ਅਤੇ ਮੱਕੀ ਬਹੁਤ ਲਾਉਂਦਾ ਇਹ ਮੁੰਡਾ, ਮੱਕੀ ਬਹੁਤ ਲਾਉਂਦਾ। ਘੱਟੋ ਘੱਟ ਐਤਕੀ 15-16 ਕਿੱਲੇ ਇਹਦੇ ਮੱਕੀ ਦੇ ਸੀ ਅਤੇ ਹੁਣ ਝੋਨੇ ਦੇ ਹੀ ਓਨੇ, ਝੋਨੇ ਦੇ ਵੱਧ ਜਾਣੇ ਆ ਇਹਦੇ। 15-16 ਤਾਂ ਮੱਕੀ ਵਾਲੇ ਹੀ ਹੋ ਜਾਣੇ ਆ ਇਹਦੇ ਝੋਨੇ ਦੇ। ਉਹ ਦੇਖੋ, ਉਹ ਦੇਖੋ ਟਰੈਕਟਰ ਕਿਵੇਂ ਉੱਠਦਾ, ਕਿਵੇਂ ਉਹ ਕਰਦਾ, ਨਾਲੇ ਬੈੜੀਆਂ ਪਾਈਆਂ ਹੋਈਆਂ ਨੇ। ਉਹ ਦੇਖੋ, ਨਾਲੇ ਬੈੜ ਪਾਏ ਹੋਏ ਨੇ। ਹਾਂ ਬਈ, ਟਰੈਕਟਰ ਉੱਠਦਾ ਪੂਰਾ। ਕਿੰਨਾ ਲੋਡ ਆ ਟਰੈਕਟਰ ਤੇ? 3630 ਨਿਊ ਹਾਲੈਂਡ ਫੋਰਡ ਆਈ। ਦੇਖੋ, ਆ ਬੈੜ ਪਾਏ ਹੋਏ ਨੇ, ਨਾਲੇ ਬੈੜੀਆਂ ਪਾਈਆਂ ਹੋਈਆਂ ਨੇ, ਮਗਰ ਤਵੀਆਂ ਨੇ। ਆਹ ਦੇਖੋ ਕਿੰਨਾ ਕੁ ਤੇਲ ਖਾ ਜਾਂਦਾ ਹੁਣ ਇਹਦੇ ਨਾਲ। ਰੂਟਰੀ ਆ।
ਕੋਈ ਚੱਕਰ ਨਹੀਂ, ਐ ਨਹੀਂ ਲੈ ਕੇ।
ਪਰਵਾਹ ਹੈ।
ਇਹਦੇ ਨਾਲ ਦੱਸਦੇ ਨੇ ਵੀ ਤਵੀਆਂ ਨਾਲ ਕੱਦੂ ਬਹੁਤ ਵਧੀਆ ਹੁੰਦਾ ਹੈ, ਤੋਰਾ ਜ਼ਿਆਦਾ ਹੈ ਤੇ ਲੋਡ ਆਮ ਲੋਡ ਥੋੜਾ ਲੈਂਦਾ ਤੇ ਇਹ ਵਧੀਆ ਮਿਕਸ ਕਰ ਦਿੰਦਾ ਇਹ।
ਤੋਰਾ ਜ਼ਿਆਦਾ ਇਹਦੇ ਨਾਲ, ਤੋਰਾ ਬਹੁਤ ਜ਼ਿਆਦਾ ਇਹਦੇ ਨਾਲ, ਯਾਨੀ ਥੋੜਾ ਹੈ, ਤੋਰਾ ਜ਼ਿਆਦਾ ਆ, ਪੂਰਾ ਫੁੱਲ ਸਾਡਾ ਯਾਰ ਇਹਦਾ ਵੀ ਨਹੀਂ ਹੈਗਾ, ਖੇਤ ਐਨ ਸਾਫ,
ਤੇ ਇਹ ਨਾ ਜੀ, ਇਹ ਮੁੰਡੇ ਦੀ ਸਿਫਤ ਆ, ਇਹਨੇ ਅੱਗ ਨਹੀਂ ਲਾਈ। ਆ ਦੇਖੋ ਟਾਂਡੇ ਉਦਾਂ ਹੀ ਵਿੱਚ ਵੱਢਤੇ,
ਜਮਾਂ ਵੀ ਅੱਗ ਨਹੀਂ, ਜਮਾਂ ਵੀ ਅੱਗ
ਨਾਲੇ ਕਹਿੰਦਾ ਰਿਓਲ ਬਣੂਗਾ ਤੇ ਨਾਲੇ ਆਪਣਾ ਕਿਸੇ ਦਾ ਪ੍ਰਦੂਸ਼ਣ ਨਾਲ ਨੁਕਸਾਨ ਨਹੀਂ ਹੋਊਗਾ।
ਨਹੀਂ। ਇਹਦੇ ਨਾਲ 250 ਰਿਓ ਪੈ
ਫਿਰ ਇਹ ਤੇਲ ਵੀ ਤੇਰਾ ਦੁੱਗਣਾ ਲੱਗਿਆ ਆਊ ਇਹਦੇ ਨਾਲ।
ਇਹ ਦੇਖ ਕਿੱਲੇ ਨੂੰ ਇੱਕ ਟੈਂਕੀ ਹੈ,
ਠੀਕ ਆ, ਕਿੱਲੇ ਨੂੰ ਇੱਕ ਟੈਂਕੀ। ਕਿੰਨੇ ਲੀਟਰ ਦੀ ਟੈਂਕੀ ਆ ਇਹ?
ਟੈਂਕੀ ਹੈਗੀ ਇਹਦੀ 54।
54 ਲੀਟਰ ਇੱਕ ਕਿੱਲੇ ਨੂੰ ਖਾ ਜਾਂਦਾ। ਤੇ ਫਿਰ ਦੋਹਰ ਚ ਗਏ ਕਹਿਰ ਚ?
ਨਹੀਂ, ਅਸੀਂ ਦੋ ਵਾਰ ਪਾਣੀ ਛੱਡ ਕੇ ਪਹਿਲਾਂ ਫੇਰਦੇ ਹਾਂ, ਫਿਰ ਚੌਥੇ ਦਿਨ ਫੇਰ ਫੇਰਦੇ ਹਾਂ ਚਾਰ।
ਠੀਕ ਆ, ਉਹ ਪੂਰੇ ਜੇ ਤੇਲ ਦੀ ਟੈਂਕੀ।
ਹਾਂਜੀ ਹਾਂਜੀ ਹਾਂਜੀ, ਚਾਰ ਛੇ ਵਾਰ
ਠੀਕ, 6 ਵਾਰ ਚ। ਠੀਕ ਆ ਜੀ।
ਪੰਪ ਟੁੱਟ ਹੈ।
ਪੰਪ ਰੂਟਰੀ ਆ। ਤੇ ਪਾਵਰ ਕਿੰਨੇ ਹਾਊਸ ਪਾਵਰ ਦਾ ਇਹ?
ਇਹ ਜਾਣੀ ਦਾ 55 ਦਾ ਜੀ, ਇਹ ਆਪਾਂ ਕਰਾਇਆ ਹੋਇਆ ਜੀ, ਇਹ 80 ਦਾ।
ਹਾਂ ਜੀ, ਤੁਸੀਂ 80 ਦਾ ਕਰਾਇਆ ਹੋਇਆ। ਕਿਹੜੇ ਮਿਸਤਰੀ ਤੋਂ ਕਰਾਇਆ?
ਉਹੀ ਮੁੰਡੇ ਤੇ ਕਰਾ ਕੇ ਇਹ ਹਵਾਰੇ ਵਾਲੇ
ਹਵਾਰੇ ਵਾਲੇ। ਹੈ ਜੀ, ਭੂਪੀ ਉਹਨਾਂ ਕਿੱਥੇ ਖੰਨੇ ਆ, ਕਿੱਥੇ ਦੁਕਾਨ?
ਵੀ ਉਹਨਾਂ ਇਹ ਕਿਰਾਏ ਕੋਟ ਹਵਾਰਾ ਗੇਟ ਕਰਾ ਕੇ।
ਰਾਏਕੋਟ ਆ ਇਹਨਾਂ ਦੀ, ਮਸ਼ਹੂਰ ਆ ਕਹਿੰਦੇ ਉਹ ਮੁੰਡਾ।
ਹਾਂਜੀ ਹਾਂਜੀ ਹਾਂਜੀ, 1.5 ਤੋਂ 2 ਲੱਖ ਰੁਪਏ ਤੇ ਉੱਪਰ ਦੱਸਦੇ।
ਹੋਰ ਜ਼ਿਮੀਂਦਾਰਾਂ ਨੂੰ ਕੋਈ ਰਾਏ?
ਰਾਏ ਤਾਂ ਜੀ ਇਹੀ ਬਸ, ਜਾਣੀ ਅੱਗ ਨਾ
ਹਾਂ
ਟਰਾਈ ਤਾਂ ਤੁਸੀਂ ਇੱਕ ਵਾਰ ਦੇਖੋ,
ਬਿਲਕੁਲ ਜੀ। ਹਾਂ, ਇੱਕ ਵਾਰ ਝਟਕਾ ਦੇਖੋ, ਇੱਕ ਵਾਰ ਝਟਕਾ ਦੇਖੋ।
ਚਾਹੇ ਇੱਕ ਕਿੱਲੇ ਦਾ ਹੀ ਦੇਖ ਲਓ, ਜੀਰੀ ਦਾ ਝਾੜ ਵੀ ਉੱਚਾ ਤੇ ਇਹਦੇ ਨਾਲ।
ਬਿਲਕੁਲ ਜੀ, ਬਿਲਕੁਲ। ਠੀਕ ਹੈ, ਲਾਈਕ ਸਬਸਕ੍ਰਾਈਬ।
ਇਹ ਜੀ ਆਪਣੇ ਵੀਰ ਦੀ ਪੇਜ ਨੂੰ ਲਾਈਕ ਵੀ ਕਰੋ, ਸਬਸਕ੍ਰਾਈਬ ਵੀ ਕਰੋ, ਸ਼ੇਅਰ ਵੀ ਕਰੋ, ਕਰੋ ਵਧੀਆ ਵਧੀਆ।
ਮਿਲਦੇ ਆ ਜੀ ਹਾਂ, ਮਿਲਦੇ ਆ ਜੀ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ।